ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਡਰ ਦੇ ਬਾਰੇ। ਡਰ ਹੁੰਦਾ ਕੀ ਹੈ, ਡਰ ਆਪਣੇ ਲਈ ਕਿੰਨਾ ਨੁਕਸਾਨਦਾਇਕ ਹੈ, ਇਸ ਨੂੰ ਸਮਝਾਉਣ ਲਈ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾਗਾ। ਇੱਕ ਵਾਰ ਅਮਰੀਕਾ ਦੇ ਵਿੱਚ ਇੱਕ ਆਦਮੀ ਨੂੰ ਮੌਤ ਦੀ ਸਜ਼ਾ ਸੁਣਾਈ ਗਈ। ਦੋਸਤੋ, ਕੁਝ ਸਾਇੰਟਿਸਟ ਉਸ ਬੰਦੇ ਤੇ ਐਕਸਪੈਰੀਮੈਂਟ ਕਰਨਾ ਚਾਹੁੰਦੇ ਸੀ, ਸੋ ਉਹਨਾਂ ਨੇ ਕੋਰਟ ਦੀ ਪਰਮਿਸ਼ਨ ਲੈ ਕੇ ਬੰਦੇ ਨੂੰ ਆਪਣੇ ਨਾਲ ਲੈ ਆਂਦਾ ਤੇ ਬੰਦੇ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਕਮਰੇ ਵਿੱਚ ਬੰਦ ਕਰਕੇ ਉਸ ਨੂੰ ਕਿਹਾ ਗਿਆ ਕਿ ਤੈਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ ਤੇ ਤੈਨੂੰ ਅਸੀਂ ਮੌਤ ਜ਼ਹਿਰੀਲੇ ਸੱਪ ਦੇ ਡੰਗ ਨਾਲ ਦਵਾਂਗੇ। ਉਸ ਬੰਦੇ ਦੇ ਦਿਮਾਗ ਦੇ ਵਿੱਚ ਸੱਪ ਦਾ ਡਰ ਪਾ ਦਿੱਤਾ ਗਿਆ। ਉਸ ਤੋਂ ਬਾਅਦ ਲਾਈਟਾਂ ਬੰਦ ਕਰਤੀਆਂ, ਉਸ ਬੰਦੇ ਦੀਆਂ ਅੱਖਾਂ ਤੇ ਵੀ ਕੱਪੜਾ ਲਾਤਾ। ਕੁਝ ਸਮੇਂ ਬਾਅਦ ਬੰਦੇ ਦੇ ਛੋਟੀ ਜੀ ਸੂਈ ਚੁਭੋਤੀ। ਬੰਦੇ ਨੂੰ ਲੱਗਿਆ ਕਿ ਮੈਨੂੰ ਸੱਪ ਨੇ ਕੱਟ ਲਿਆ ਹੈ। ਦੋਸਤੋ, ਉਹ ਬੰਦਾ ਇੰਨਾ ਡਰ ਗਿਆ ਕਿ ਕੁਝ ਸਮੇਂ ਬਾਅਦ ਉਹਦਾ ਹਾਰਟ ਫੇਲ ਹੋ ਗਿਆ, ਬਲਕਿ ਉਸ ਨੂੰ ਸੱਪ ਨੇ ਡੰਗਿਆ ਵੀ ਨਹੀਂ ਸੀ। ਸਿਰਫ ਡਰ ਦੇ ਕਰਕੇ ਹੀ ਉਸਦਾ ਹਾਰਟ ਫੇਲ ਹੋ ਗਿਆ ਤੇ ਬੰਦੇ ਦੀ ਮੌਤ ਹੋ ਗਈ। ਇਹ ਹੁੰਦੇ ਆ ਡਰ ਦੇ ਨੁਕਸਾਨ। ਡਰ ਆਪਣੀ ਸੋਚਣ ਤੇ ਸਮਝਣ ਦੀ ਸ਼ਕਤੀ ਖਤਮ ਕਰ ਦਿੰਦਾ ਹੈ। ਇਸ ਨੂੰ ਇਹ ਚੰਗੀ ਤਰ੍ਹਾਂ ਸਮਝਣਾਗਾ, ਤੁਸੀਂ ਕਰੋਨਾ ਵੇਲੇ ਦਾ ਸਮਾਂ ਯਾਦ ਕਰ ਸਕਦੇ ਹੋ। ਕਰੋਨਾ ਦੇ ਵਿੱਚ ਕਰੋਨਾ ਨਾਲ ਤਾਂ ਬਹੁਤ ਘੱਟ ਲੋਕ ਮਰੇ ਸੀ, ਜ਼ਿਆਦਾ ਲੋਕ ਡਰ ਨਾਲ ਹੀ ਮਰ ਗਏ ਸੀ। ਇਸ ਨੂੰ ਸਮਝਾਉਣ ਵਾਸਤੇ ਇੱਕ ਯੂਨਾਨ ਦੀ ਪੁਰਾਣੀ ਕਹਾਣੀ ਹੈ, ਮੈਂ ਤੁਹਾਨੂੰ ਉਹ ਸੁਣਾਉਂਗਾ। ਦੋਸਤੋ, ਯੂਨਾਨ ਦੇ ਕਿਸੇ ਪਿੰਡ ਦੇ ਬਾਹਰ ਇੱਕ ਸਾਧ ਬਹਿੰਦਾ ਸੀ। ਸਾਧ ਬਹੁਤ ਪੁੱਜਿਆ ਹੋਇਆ ਸੀ, ਲੋਕ ਵੀ ਉਸ ਨੂੰ ਬਹੁਤ ਮੰਨਦੇ ਸਨ। ਇੱਕ ਦਿਨ ਰਾਤ ਨੂੰ ਸਾਧ ਆਪਣਾ ਪਾਠ ਪੂਜਾ ਕਰ ਰਿਹਾ ਸੀ ਕਿ ਉਸਨੇ ਇੱਕ ਕਾਲੇ ਸਾਏ ਨੂੰ ਪਿੰਡ ਦੇ ਅੰਦਰ ਦਾਖਲ ਹੁੰਦਾ ਹੋਇਆ ਦੇਖਿਆ। ਉਸਨੇ ਕਾਲੇ ਸਾਏ ਨੂੰ ਬੁਲਾ ਲਿਆ, ਪੁੱਛਿਆ, ਹਾਂਜੀ ਤੁਸੀਂ ਕੌਣ, ਕਿੱਧਰ ਜਾ ਰਹੇ ਹੋ ਮੇਰੇ ਪਿੰਡ ਵੱਲ? ਤਾਂ ਕਾਲੇ ਸਾਏ ਨੂੰ ਪਤਾ ਸੀ ਕਿ ਇਹ ਬੰਦਾ ਪੁੱਜਿਆ ਹੋਇਆ ਹੈ। ਉਸਨੇ ਕਿਹਾ, ਬਾਬਾ ਜੀ ਮੈਨੂੰ ਤਾਂ ਉੱਪਰ ਹੁਕਮ ਆਏ ਹਨ, ਮੈਂ ਇੱਕ ਬਿਮਾਰੀ ਦਾ ਰੂਪ ਲੈ ਕੇ ਇਸ ਪਿੰਡ ਵਿੱਚ ਆ ਰਿਹਾ ਹਾਂ। ਮੈਂ ਲਗਭਗ 6 ਮਹੀਨੇ ਇੱਥੇ ਰਵਾਂਗਾ ਤੇ ਮੈਂ 100 ਜਾਂ 500 ਬੰਦਾ ਇੱਥੋਂ ਲੈ ਕੇ ਜਾਵਾਂਗਾ। ਬਾਬਾ ਕਹਿੰਦਾ ਵੀ ਪ੍ਰਮਾਤਮਾ ਦਾ ਹੁਕਮ ਆ, ਚਲੋ ਜੀ ਜਾਓ। ਦੋਸਤੋ, 5-6 ਮਹੀਨੇ ਗੁਜ਼ਰ ਜਾਂਦੇ ਆ ਤੇ ਉਸ ਪਿੰਡ ਦੇ ਵਿੱਚ 2000 ਦੇ ਕਰੀਬ ਲੋਕ ਮਰ ਜਾਂਦੇ ਆ। ਤੇ ਜਦੋਂ ਉਹ ਕਾਲਾ ਸਾਇਆ ਵਾਪਸ ਜਾਣ ਲੱਗਦਾਗਾ, ਬਾਬਾ ਨੂੰ ਬੁਲਾ ਲੈਂਦਾਗਾ, ਕਹਿੰਦਾ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਮੈਂ ਤਾਂ ਇੱਥੋਂ 100 ਜਾਂ 500 ਬੰਦੇ ਲੈ ਕੇ ਜਾਵਾਂਗਾ, ਲੇਕਿਨ ਤੁਸੀਂ ਤਾਂ 1500 ਤੇ 2000 ਬੰਦੇ ਲੈ ਕੇ ਜਾ ਰਹੇ ਹੋ। ਉਹ ਸਾਇਆ ਕਹਿੰਦਾ, ਬਾਬਾ ਜੀ ਬਿਮਾਰੀ ਤਾਂ 100 ਜਾਂ 150 ਬੰਦਿਆਂ ਨੂੰ ਹੋਈ ਸੀ, ਪਰ ਬਾਕੀ ਲੋਕ ਤਾਂ ਡਰ ਨਾਲ ਹੀ ਮਰ ਗਏ।
ਇਹ ਹੁੰਦਾ ਹੈ ਡਰ ਦੋਸਤੋ। ਇਸ ਤਰ੍ਹਾਂ ਕਰਦਾ ਹੈ ਡਰ ਆਪਣਾ ਨੁਕਸਾਨ। ਦੋਸਤੋ, ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਕਿਸੇ ਸਮੱਸਿਆ ਤੋਂ, ਕਿਸੇ ਦੁੱਖ ਤੋਂ ਡਰੋ ਨਾ, ਸਗੋਂ ਉਸ ਨੂੰ ਸਮਝੋ। ਜੇ ਤੁਸੀਂ ਉਸ ਨੂੰ ਸਮਝ ਗਏ ਤਾਂ ਤੁਸੀਂ ਉਸ ਦਾ ਸੋਲੂਸ਼ਨ ਵੀ ਲੱਭ ਲਓਗੇ। ਫਾਲਤੂ ਦਾ ਡਰ ਕੇ ਆਪਾਂ ਉਸ ਸਮੱਸਿਆ ਨੂੰ ਹੋਰ ਵਧਾ ਲੈਂਦੇ ਹਾਂ। ਸੋ ਦੋਸਤੋ, ਡਰਨਾ ਮਨ੍ਹਾ ਹੈ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਆਪਣੇ ਦੋਸਤਾਂ ਨਾਲ ਜਰੂਰ ਸਾਂਝੀ ਕਰਿਓ, ਤੇ ਜਿਹੜੇ ਮੇਰੇ ਵੀਰ ਭਰਾ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ Facebook ਵਾਲੇ Gyan De Rahi ਨੂੰ ਫੋਲੋ ਕਰੋ।